ਹੁਣ ਹਰਨੀਆਂ ਦਾ ਕਿਵੇਂ ਇਲਾਜ ਕਰਦੇ ਹੋ ਤੁਸੀਂ?
ਹਰਨੀਆਂ ਦਵਾਈ ਆ ਆਪਣੇ ਕੋਲ, ਉਹ ਦਵਾਈ ਖਾ ਲਈ ਉਹਨੇ ਮਹੀਨਾ, ਫਾਹਾ ਵੜ ਜਾਂਦਾ, ਉਹ ਦੁਬਾਰੇ ਹੁੰਦੀਆਂ ਨਹੀਂ ਛੇਤੀ ਹੈਗੀਆਂ। ਆਪਣੇ ਕੋਲ ਆ ਪੱਕਾ ਇਲਾਜ ਇਹਦਾ। ਕਿਸੇ ਨੇ, ਬਹੁਤ ਬੰਦੇ ਲੈ ਗਏ ਮੇਰੇ ਤੋਂ, ਪਰ ਕਿਸੇ ਨੇ ਮੈਨੂੰ ਉਲਾਂਭਾ ਨਹੀਂ ਦਿੱਤਾ ਵੀ ਨਹੀਂ ਠੀਕ ਕਰਿਆ। ਉਹਦਾ ਦਰਦ ਵੀ ਖਤਮ ਹੁੰਦਾ। ਆਹੀ ਕੰਮ ਬਵਾਸੀਰ ਵਾਲੀ ਦਾ, ਉਹ ਤੀਏ ਚੌਥੇ ਦਿਨ ਮੈਨੂੰ ਦੱਸ ਦਿੰਦੇ ਵੀ ਅਸੀਂ ਸੈੱਟ ਆ। ਇਹ ਦੋ ਚੀਜ਼ਾਂ ਪੱਕੀਆਂ ਨੇ ਮੇਰੇ ਕੋਲ।
ਠੀਕ ਆ। ਬਾਬਾ ਜੀ, ਇੱਕ ਇਹ ਵੀ ਸੁਣਨ ਚ ਆਉਂਦਾ, ਜਦੋਂ ਹਰਨੀਆਂ ਬਾਹਲੀਆਂ ਪੱਕ ਜਾਂਦੀਆਂ ਨੇ ਵੀ ਜਾਂ ਫਿਰ ਉਹਨਾਂ ਦਾ ਆਪਰੇਸ਼ਨ ਕਰਵਾਇਆ ਜਾਂਦਾ, ਵੀ ਫਿਰ ਤੁਸੀਂ ਜੇ ਬਾਹਲਾ ਕਿਸੇ ਦਾ ਉਲਝਿਆ ਹੋਇਆ ਕੰਮ ਹੁੰਦਾ, ਉਹਨੂੰ ਆਪਰੇਸ਼ਨ ਲਈ ਕਹਿੰਦੇ ਹੋ ਵੀ ਨਹੀਂ, ਇਹ ਹੁਣ ਠੀਕ ਆਉਂਦਾ ਨਹੀਂ?
ਜਦੋਂ ਉਹਦਾ ਜੇ ਜ਼ਿਆਦੇ ਹੋਵੇ, ਪਰ ਮੇਰੇ ਕੋਲ ਐਸਾ ਕੇਸ ਕੋਈ ਆਇਆ ਨਹੀਂ ਹੈਗਾ। ਆਪਾਂ ਪਹਿਲੇ ਉਹਨੂੰ ਸਾਂਭ ਲੈਂਦੇ ਹਾਂ। ਜੇ ਪਹਿਲੇ ਉਹਦਾ ਦੱਬ ਲਾ, ਫੇਰ ਉਹ ਵੱਧਦੀਆਂ ਨਹੀਂ ਹੈਗੀਆਂ। ਅਗਰ ਜਦ ਬੰਦਾ ਦਾਰੂ ਪੀਂਦਾ ਹਰਨੀ ਵਾਲਾ, ਫੇਰ ਨਹੀਂ ਉਹ ਦੱਬਦੀ ਹੈਗੀਆਂ, ਜਿੰਨੀ ਮਰਜ਼ੀ ਦਵਾਈ ਖਾਈ ਲਵੇ। ਹਲੇ ਕਹਾ ਵੀ ਦਾਰੂ ਨਾ ਪੀ ਤੂੰ, ਤੇਰਾ ਸੈੱਟ ਹੋ ਜਾਊਗਾ ਕੰਮ।
ਜੀ ਜੀ।
ਹਾਂ ਹਾਂ, ਉਹ ਨਾੜਾਂ ਫੁਲਾਉਂਦੀ ਆ ਦਾਰੂ ਜ਼ਿਆਦੇ, ਉਹ ਠੀਕ ਨਹੀਂ ਆਉਂਦੀ ਹੈਗੀ। ਹਾਂ।
ਠੀਕ ਹੈ, ਠੀਕ ਹੈ।
ਹਾਂ।
ਇੱਕ ਬਾਬਾ ਜੀ, ਬਵਾਸੀਰ ਦਾ ਦੱਸਿਆ ਸੀ ਤੁਸੀਂ, ਬਵਾਸੀਰ ਦਾ ਫਿਰ ਕਿਵੇਂ ਇਲਾਜ ਕਰਦੇ ਹੋ? ਉਹਦੇ ਲਈ ਕਿਹੜੀ ਦਵਾਈ ਵਰਤਦੇ ਹੋ?
ਉਹ ਆਪਣੇ ਕੋਲ ਉਹੀ ਤਾਂ ਇੱਕ ਦਵਾਈ ਹੈਗੀ ਆ, ਉਹਦੇ ਵਾਂਗੂ ਹੀ, ਹਰਨੀ ਵਾਂਗੂ ਹੀ ਦਵਾਈ ਹੈਗੀ ਆ ਰੱਖੀ ਵੀ। ਉਹ ਵੀ ਇੱਕ ਮਹੀਨਾ ਖਾਣੀ ਪੈਂਦੀ ਆ, ਉਹ ਵੀ ਫਾਹਾ ਵੱਢ ਦਿੰਦੀ ਆ। ਉਹਦਾ ਚੌਥੇ ਪੰਜਵੇਂ ਦਿਨ ਮੈਨੂੰ ਫੋਨ ਆਉਣ ਲੱਗ ਜਾਂਦਾ ਵੀ ਅਸੀਂ ਸੈੱਟ ਆ। ਉਹ ਇਹੋ ਜਿਹੀ ਤਕੜੀ ਦਵਾਈ ਆ, ਉਹਦੇ ਕੋਈ ਹੇਰਾ ਫੇਰੀ ਨਹੀਂ ਹੈਗੀ। ਜਿੰਨੇ ਵੀ ਮਰੀਜ਼ ਲੈ ਗਏ ਮੇਰੇ ਤੋਂ, ਰਾਜਸਥਾਨ ਤੱਕ ਦੇ ਲੈ ਗਏ ਨੇ ਬੰਦੇ, ਉਹ ਕਹਿੰਦੇ ਵੀ ਸਹੀ ਆ ਦਵਾਈ। ਹਾਂ, ਕਿਸੇ ਵੀ।
ਬਾਬਾ ਜੀ, ਜਿਹੜੇ ਤੁਸੀਂ ਦਵਾਈਆਂ ਦੱਸੀਆਂ ਨੇ, ਬਾਹਰੋਂ ਲੈ ਕੇ ਬਣੀਆਂ ਬਣਾਈਆਂ ਆਉਂਦੇ ਹੋ ਕਿ ਖੁਦ ਆਪ ਤਿਆਰ ਕਰਦੇ ਹੋ?
ਆਪ ਬਣਾਉਣਾ ਮੈਂ, ਜੜੀਆਂ ਬੂਟੀਆਂ ਲਿਆ ਕੇ ਮੈਂ ਆਪ ਬਣਾਉਣਾ। ਬਾਹਰ ਤੇ ਮੈਂ ਇੱਕ ਕੋਈ ਵੀ ਚੀਜ਼ ਨਹੀਂ ਖਰੀਦਦਾ ਹੈਗਾ। ਹਾਂ, ਮੈਂ ਆਪ ਤਿਆਰ ਕਰ ਰਿਹਾ ਉਹ।
ਠੀਕ ਹੈ।
ਸਾਰੀਆਂ। ਮੈਨੂੰ ਪਤਾ ਉਹਦਾ ਤਜਰਬਾ ਵੀ ਆ, ਇੱਥੋਂ ਆਹ ਚੀਜ਼ ਬਣੂਗੀ, ਆਹ ਬਣੂਗੀ। ਹਾਂ, ਦੂਏ ਪਾਸੇ ਉਹਦਾ ਲੈ ਕੇ ਫਿਰ ਮੈਨੂੰ ਕੀ ਫਾਇਦਾ ਉਹਦਾ?
ਠੀਕ ਹੈ।
ਜੇ ਮੈਂ ਹੋਰ ਪਾਸੇ ਲੈ ਕੇ ਆਪੇ ਵੇਚਾਂ, ਉਹਦਾ ਨਹੀਂ ਫਾਇਦਾ, ਉਹਨੂੰ ਬਚਦੇ ਕੁਛ ਨਹੀਂ। ਐਸੇ ਤੇ ਪੈਸਾ ਬਹੁਤ ਲੱਗ ਜਾਂਦਾ ਤਿਆਰ ਕਰਾਉਣ ਨੂੰ।
ਅੱਛਾ ਜੀ।
ਹਲੇ 7-8 ਕਿਲੋ ਪਈ ਆ ਮੇਰੇ ਕੋਲ ਤਿਆਰ ਕਰੀ, ਹੁਣ ਮੈਨੂੰ 15-20 ਦਿਨ ਮਹੀਨਾ ਮੌਜ ਆ।
ਠੀਕ।
ਐਨੇ ਹੋਰ ਕਰ ਲੂੰਗਾ ਜੜੀਆਂ ਬੂਟੀਆਂ ਤਿਆਰ, ਫਿਰ ਪਿਹਾ ਲਊਂਗਾ।
ਬਾਬਾ ਜੀ, ਮਾਫ ਕਰਨਾ, ਕੋਈ ਹੋਰ ਹੀ ਜੜੀ ਬੂਟੀਆਂ ਤਾਂ ਨਹੀਂ ਵਰਤੀ ਜਾਂਦੇ ਹੈਗੇ?
ਨਾ ਨਾ, ਹੋਰ ਨਹੀਂ, ਹੋਰ ਨਹੀਂ, ਹੋਰ ਨਹੀਂ।
ਠੀਕ ਹੈ।
ਜੜੀਆਂ ਬੂਟੀਆਂ ਆਪਣੇ ਕੋਲ, ਮੈਨੂੰ ਪਤਾ ਹੈ ਨਾ, ਜਿਹੜਾ ਤਜਰਬਾ ਹੈਗਾ, ਜੜੀਆਂ ਬੂਟੀਆਂ ਉਹੀ ਕੰਮ ਕਰਦੀਆਂ ਨੇ।
ਠੀਕ ਹੈ।
ਹਾਂ, ਗਲਤ ਨਾ ਉਹਦੇ ਵਿੱਚ ਬੂਟੀ ਪਾ ਕੇ ਫਿਰ ਮਰੀਜ਼ ਕੀ ਕਹੂਗਾ? ਮਰੀਜ਼ ਨੂੰ ਇੱਕ ਕੇਰਾ ਲੈ ਜਾਊਗਾ, ਦੂਆ ਬੰਦਾ ਦੱਸ ਦੂ ਉਹਦੇ ਕੋਲ ਤਾਂ ਕੁਛ ਨਹੀਂ ਹੈਗਾ।
ਨਹੀਂ ਕਿਤੇ ਵੀ ਹਾਂ ਵੀ ਜੜੀ ਬੂਟੀ ਵੀ ਅਸਰ ਜਾਂ ਨਸ਼ਾ ਜਾਂ ਰਹੇ ਵੀ ਚੱਲ ਠੀਕ।
ਨਸ਼ਾ ਨਹੀਂ ਬਾਈ, ਨਸ਼ਾ ਕੋਈ ਨਹੀਂ ਹੈਗਾ ਉਹਦੇ 'ਚ।
ਠੀਕ ਹੈ।
ਨਸ਼ਾ ਨਹੀਂ, ਠੰਡੀ ਦਵਾਈ ਆ ਮੇਰੀ, ਗਰਮ ਨਹੀਂ ਹੈਗੀ ਉਹ।
ਠੀਕ ਹੈ।
ਹਾਂ, ਚਾਹੇ ਹਰਨੀ ਵਾਲੀ ਆ, ਚਾਹੇ ਬਵਾਸੀਰ ਦੀ ਆ, ਇਹਨਾਂ ਦੋਹੇ ਚੀਜ਼ਾਂ ਨੂੰ ਠੰਡੀ ਦਵਾਈ ਕੰਮ ਕਰੂਗੀ, ਗਰਮ ਦਵਾਈ ਨਹੀਂ ਮਾਰਦੀ ਹੈਗੀ।
ਠੀਕ ਹੈ।
ਹਾਂ, ਉਹ ਗਲਤ ਕੰਮ ਕਰਦੀ ਹੈ ਠੰਡੀ।
ਇਹ ਦੇਸੀ ਦਵਾਈਆਂ ਕਹਿ ਰਹੇ ਹੋ?
ਦੇਸੀ ਦਵਾਈਆਂ, ਦੇਸੀ ਦਵਾਈਆਂ ਸਾਰੀਆਂ।
ਬਾਬਾ ਜੀ, ਕੋਈ ਐਂ ਤਾਂ ਨਹੀਂ ਹੋਇਆ ਕਿਸੇ ਮਰੀਜ਼ ਨੇ ਦਵਾਈ ਖਾ ਕੇ ਵੀ ਉਹਨੂੰ ਕੋਈ ਨੁਕਸਾਨ ਹੋਇਆ ਹੋਵੇ ਜਾਂ ਕੋਈ?
ਨਾ, ਕੋਈ ਨੁਕਸਾਨ ਨਹੀਂ ਕਿਸੇ ਵੀ। ਅੱਜ ਤੇ ਬਹੁਤ ਸਾਲਾਂ ਦਾ ਬਣਾ ਰਿਹਾ ਮੈਂ, ਕਿਸੇ ਨੇ ਦੱਸਿਆ ਨਹੀਂ ਵੀ ਨੁਕਸਾਨ ਹੋ ਗਿਆ ਮੇਰਾ। ਉਹ ਠੀਕ ਹੈ ਦੱਸਦੇ ਰਹੇ ਨੇ ਮੈਨੂੰ। ਇਹ ਦਵਾਈ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਇਹ ਮਹੀਨੇ ਦੀ 20 ਰੁਪਏ ਦਿਆ ਕਰਦਾ ਤਾ, ਇੱਕ ਮਹੀਨੇ ਦੀ ਦਵਾਈ। ਜਿਹੜੀ ਸ਼ੀਸ਼ੀ ਮੈਂ ਨਾਲ ਲਾਉਣਾ ਅਭਿਆਰਿਸ਼ਟ, ਉਹ ਮੈਨੂੰ ਮਿਲਦੀ 24-25 ਰੁਪਏ ਦੀ। ਮੈਂ ਇਕੱਠੀਆਂ ਲਿਆ ਕੇ ਰੱਖ ਲੈਂਦਾ ਸੀ। ਉਹ ਹੁਣ ਹੋ ਗਈ ਉਹ 200 ਦੇ ਗੇੜ। ਹਾਂ, ਉਹ ਮਹਿੰਗੀ ਹੋ ਗਈ ਹੁਣ। ਹੁਣ ਅਗਲੇ ਲਿਖ ਕੇ ਦੇਣਾ ਵੀ ਇਹ ਲੈ ਲੈ ਜਾ ਕੇ ਦੁਕਾਨ ਤੋਂ, ਤੂੰ ਆਪੇ ਲੈ ਲੈ।
ਜੇ ਮੈਂ ਲੱਗਦਾ ਮੈਨੂੰ ਕੀ ਬਚਦਾ ਉਹਦੇ? ਮੈਂ ਇੰਨੇ ਪੈਸੇ ਲਾ ਕੇ ਆਲਾ, ਫਿਰ ਨੱਕ ਪੜਦਾ ਵੀ ਇੰਨੀ ਮਹਿੰਗੀ ਦਵਾਈ।
ਠੀਕ ਹੈ।
ਮਹਿੰਗੀ ਮਿਲੇ, ਸਾਥੀ ਮਿਲੇ ਆਲੇ ਨੂੰ, ਹਾਂ।
ਬਾਪੂ, ਜਿਹੜਾ ਤੁਸੀਂ ਕੋ ਕੁਰਲੀ ਵਾਲਾ ਕਹਿੰਦੇ ਸੀ ਵੀ ਕੁਰਲੀ ਮਾਰ ਕੇ ਜਾੜਾਂ ਸੈੱਟ, ਵੀ ਮਤਲਬ ਫਿਰ ਉਹ ਤਾਂ ਕਈ ਲੋਕ ਜਾੜਾਂ ਵੀ ਕਢਵਾ ਦਿੰਦੇ ਨੇ, ਵੀ ਉਹ ਵੀ ਅਸਰ ਕਰੂਗੀ ਉਹ?
ਜਦੋਂ ਕੁ ਨਾ ਆਪਾਂ ਨੇ ਦਵਾਈ ਵਰਤ ਲਈ ਕੋਈ ਬਈ, ਜਾੜ ਕਢਾਉਣ ਦਾ ਕੋਈ ਉਹ ਮਕਸਦ ਨਹੀਂ ਹੁੰਦੀ ਵੀ ਜਾੜ ਕਢਾਉਣੀ ਨਹੀਂ ਪੈਂਦੀ ਹੈਗੀ।
ਅੱਛਾ, ਵੀ ਮਤਲਬ ਲੋਕਾਂ ਨੂੰ ਜਾੜ ਕਢਵਾਉਣ ਦੀ ਲੋੜ ਨਹੀਂ?
ਲੋੜ ਨਹੀਂ ਪੈਂਦੀ ਜਾੜ ਕਢਾਉਣ ਦੀ ਜਾਂ ਦਵਾਈ ਵਰਤ ਲਈ ਮੇਰੀ।
ਠੀਕ ਹੈ।
ਘੱਟੋ ਘੱਟ 2-4 ਸਾਲ ਕੱਢ ਦਿੰਦੀ ਆ।
ਠੀਕ ਹੈ।
ਹਾਂ, ਐਨੇ ਫਿਰ ਹੋਰ ਕਿਹੜਾ ਕਿਤੇ ਫਿਰ ਲੈ ਜਾ ਬਾ ਫਤਿਹ ਕੰਮ ਮੇਰੇ ਐਸੇ ਕਰਕੇ ਵਧੀਆ ਮੈਂ ਜਾੜਾ ਨਹੀਂ ਮੇਰੇ ਹੁਣ ਸਾਰੇ ਉਖੜ ਜਾਂਦੀ ਆ।
ਠੀਕ ਹੈ।
ਜਿੱਦੇ ਮੈਂ ਤਿਆਰ ਕਰਦਾ, ਮੈਂ ਆਪ ਪਹਿਲਾਂ ਟੈਸਟ ਕਰਦਾ ਉਹਨੂੰ, ਕੁਰਲੀ ਕਰਦਾ ਉਹਦੀ, ਉਹਦੇ ਬਾਅਦ 5-7 ਦਿਨਾਂ ਬਾਅਦ ਫੇਰ ਮੈਂ ਕੁਰਲੀ ਕਰ ਲੈਣਾ।
ਬਾਪੂ ਜੀ, ਤੁਸੀਂ ਕਹਿ ਰਹੇ ਹੋ ਵੀ ਤੁਸੀਂ ਆਪ ਕੁਰਲੀ ਕਰ ਲੈਂਦੇ ਹੋ, ਵੀ ਮਤਲਬ ਵੀ ਤੁਹਾਡੀਆਂ ਜਾੜਾਂ ਆਪਦੀਆਂ ਦਰਦ ਕਰਦੀਆਂ ਨੇ?
ਨਾ।
ਫਿਰ ਮਤਲਬ ਕੁਰਲੀ ਕਰਕੇ ਤੁਹਾਨੂੰ ਕਿਵੇਂ ਪਤਾ ਲੱਗਦਾ?
ਟਾਈਟ ਰਹਿਣ।
ਅੱਛਾ ਜੀ।
ਵੀ ਟਾਈਟ ਰਹਿੰਦੀਆਂ ਨੇ ਜਾਂ ਨਾ ਕਰਕੇ ਤੇ ਆਏ ਹੋਗੇ ਵੀ ਕੀ ਹੋ ਗਿਆ ਜਾੜਾਂ ਨੂੰ, ਐ ਟਾਈਟ ਬਣਾਉਂਦੀਆਂ ਨੇ ਪੂਰੀਆਂ।
ਠੀਕ ਹੈ।
ਹਾਂ, ਉਹਦਾ ਫਰਕ ਆ, ਹੱਲੂ ਹੀ ਨਹੀਂ ਜਾੜ ਮੇਰੀ ਦਵਾਈ ਕਰੀ ਵੀ।